ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਅੱਜ ਦੇ ਦਿਨ ਵਾਸਤੇ, ਅੱਜ ਦੀ ਰੋਸ਼ਨੀ ਲਈ, ਅੱਜ ਦੀ ਅਨੋਇੰਟਿੰਗ ਗ੍ਰੇਸ ਵਾਸਤੇ ਕਿ ਪਰਮੇਸ਼ਰ ਨੇ ਅੱਜ ਦਾ ਦਿਨ ਦਿਖਾਇਆ, ਰੋਸ਼ਨੀ ਦਿਖਾਈ ਹੈ, ਆਪਣੇ ਨਾਮ ਦੀ ਮਹਿਮਾ ਪ੍ਰਸ਼ੰਸਾ ਕਰਨ ਦਾ ਮੌਕਾ ਦਿੱਤਾ ਔਰ ਇੱਕ ਹੋਰ ਵੀਡੀਓ ਦੇ ਦੁਆਰਾ ਪਰਮੇਸ਼ਰ ਨੇ ਤੁਹਾਡੇ ਨਾਲ ਗੱਲਬਾਤ ਕਰਨ ਦਾ ਮੌਕਾ ਦਿੱਤਾ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ। ਅੱਜ ਆਪਾਂ ਗੱਲ ਕਰਨਾ ਚਾਹੁੰਦੇ ਹਾਂ ਦਸਵੰਧ ਦੇ ਬਾਰੇ। ਹਾਲੇਲੂਇਆ। ਮੈਂ ਦਸਵੰਧ ਦੇ ਬਾਰੇ ਅੱਜ ਕਹਿਣਾ ਚਾਹੁੰਦਾ ਹਾਂ ਕਿ ਸਾਨੂੰ ਆਪਣੀ ਪੋਕਟ ਮਨੀ ਵਿੱਚੋਂ ਜਿੰਨੀ ਵੀ ਤੁਹਾਡੀ ਪੇ ਹੈ, ਜਿੰਨੇ ਵੀ ਅਸੀਂ ਅਰਨ ਕਰਨੇ ਆ, ਉਹਦੇ ਵਿੱਚੋਂ ਅਸੀਂ ਬਾਈਬਲ ਦੇ ਅਨੁਸਾਰ ਆਪਣੇ 10% ਨੂੰ ਪਰਮੇਸ਼ਵਰ ਦੇ ਹਜ਼ੂਰ, ਪਰਮੇਸ਼ਵਰ ਦੇ ਘਰ ਵਿੱਚ ਲੈ ਕੇ ਜਾਈਏ, ਤਾਂ ਜੋ ਪਰਮੇਸ਼ਵਰ ਦੇ ਹਰ ਇੱਕ ਕੰਮ ਉਹ ਕਰ ਸਕੀਏ, ਅਸੀਂ ਉਹਦੇ ਨਾਲ ਇਵੈਂਜਲਿਜ਼ਮ ਕਰ ਸਕੀਏ, ਉਹਦੇ ਨਾਲ ਪਰਮੇਸ਼ਵਰ ਦਾ ਪ੍ਰਚਾਰ ਹੋਰ ਜ਼ਿਆਦਾ ਫੈਲ ਸਕੇ। ਆਪਣੇ 10% ਨੂੰ ਪਰਮੇਸ਼ਵਰ ਨੂੰ ਜ਼ਰੂਰ ਦਿਓ। ਹਾਲੇਲੂਇਆ। ਕਈ ਲੋਕ ਆਪਣੀ ਕਮਾਈ ਦੇ ਵਿੱਚੋਂ 10% ਨਹੀਂ ਕੱਢਦੇ। ਹਾਲੇਲੂਇਆ। ਅਗਰ ਸਾਡੀ ਪੇ ਜਦੋਂ 2000 ਸੀ ਜਾਂ 20,000 ਪੇ ਸੀ ਆਪਣੀ, ਪਰ ਆਪਾਂ ਉਦੋਂ ਵੀ ਆਪਣੀਆਂ ਬਹੁਤ ਜ਼ਿਆਦੀਆਂ ਲੋੜਾਂ ਸੀ ਜਿਹਦੇ ਨਾਲ ਆਪਾਂ ਇੱਕ 2000 ਰੁਪਈਆ 10% ਬਣਦਾ, ਅਸੀਂ ਉਦੋਂ ਵੀ ਆਪਣੀਆਂ ਬਹੁਤ ਲੋੜਾਂ ਸੀ ਜਿਹਦੇ ਨਾਲ ਆਪਾਂ ਦਸਵੰਧ ਨਹੀਂ ਦਿੱਤਾ। ਹਾਲੇਲੂਇਆ। ਆਪਾਂ ਕਹਿੰਦੇ ਸੀ ਯਾਰ ਸਾਡੀਆਂ ਬਹੁਤ ਜ਼ਿਆਦੀਆਂ ਲੋੜਾਂ ਨੇ, 20,000 'ਚ ਘਰ ਨਹੀਂ ਚੱਲਦਾ। ਜਦੋਂ ਅਸੀਂ 2 ਲੱਖ ਕਮਾਉਣ ਲੱਗੇ ਔਰ ਸਾਡੀਆਂ ਲੋੜਾਂ ਹੋਰ ਜ਼ਿਆਦੀਆਂ ਵੱਧ ਗਈਆਂ ਔਰ ਦਸਵੰਧ ਫਿਰ ਨਹੀਂ ਦਿੱਤਾ। ਹਾਲੇਲੂਇਆ। ਜਿਹੜੀਆਂ ਲੋੜਾਂ ਨੇ ਸਾਡੀਆਂ, ਇਹ ਇੱਦਾਂ ਹੀ ਚੱਲਦੀਆਂ ਰਹਿਣੀਆਂ ਨੇ। ਹਾਲੇਲੂਇਆ। ਲੋੜਾਂ ਇੱਦਾਂ ਹੀ ਵਧੀ ਜਾਣਗੀਆਂ, ਪਰ ਸਾਨੂੰ ਦਸਵੰਧ ਕੱਢਣਾ ਪਏਗਾ। ਹਾਲੇਲੂਇਆ। ਜੇ ਸਾਡੀ 2000 ਜਦੋਂ ਪੇ ਸੀ, ਜਦੋਂ ਅਸੀਂ ਉਦੋਂ 200 ਨਹੀਂ ਜੇ ਕੱਢ ਸਕਦੇ, ਜੇ ਉਦੋਂ ਨਹੀਂ ਅਸੀਂ 200 ਰੁਪਈਆ ਇੱਕ ਦਸਵੰਧ ਨਹੀਂ ਕੱਢ ਸਕੇ, ਤਾਂ ਅਸੀਂ ਅੱਗੇ ਜਾ ਕੇ ਜਦੋਂ 2 ਲੱਖ ਕਮਾਵਾਂਗੇ ਉਦੋਂ ਵੀ ਦਸਵੰਧ ਨੂੰ ਨਹੀਂ ਕੱਢ ਸਕਦੇ। ਹਾਲੇਲੂਇਆ। ਔਰ ਜ਼ਿਆਦਾ ਤੋਂ ਜ਼ਿਆਦਾ ਅਸੀਂ ਆਦੀ ਘਟੀ ਦੇ ਵਿੱਚ ਬੋਣਾ ਹੈ। ਹਾਲੇਲੂਇਆ। ਜੇ ਅਸੀਂ ਬੋਵਾਂਗੇ ਫਿਰ ਹੀ ਅਸੀਂ ਵੱਢ ਸਕਨੇ ਹਾਂ। ਜੇ ਅਸੀਂ ਬੋਵਾਂਗੇ ਨਹੀਂ ਤਾਂ ਵੱਢਾਂਗੇ ਕਿੱਦਾਂ? Hallelujah, hallelujah. ਜੇ ਅਸੀਂ ਬੋਵਾਂਗੇ ਨਹੀਂ ਫਿਰ ਅਸੀਂ ਵੱਢ ਕਿੱਦਾਂ ਸਕਦੇ ਹਾਂ? ਹਾਲੇਲੂਇਆ। ਹਰ ਇੱਕ ਇਨਸਾਨ ਵੱਢਣਾ ਚਾਹੁੰਦਾ ਪਰ ਬੋਣਾ ਕੋਈ ਨਹੀਂ ਚਾਹੁੰਦਾ। ਉਹਨੂੰ ਬੋਣਾ ਪਏਗਾ, ਉਸ ਬਾਅਦ ਉਹਨੂੰ ਪਾਣੀ ਦੇਣਾ ਪਏਗਾ, ਫਿਰ ਜਾ ਕੇ ਉਹ ਗਰੋ ਕਰੇਗਾ, ਫਿਰ ਅਸੀਂ ਜਾ ਕੇ ਵੱਢਾਂਗੇ। ਪਰ ਹਰ ਇੱਕ ਇਨਸਾਨ ਇਹ ਚਾਹੁੰਦਾ ਕਿ ਜਲਦ ਤੋਂ ਜਲਦ ਅਸੀਂ ਇਹਨੂੰ ਵੱਢੀਏ, ਪਰ ਅਸੀਂ ਬੋਈਏ ਨਾ। ਹਾਲੇਲੂਇਆ। ਮੈਂ ਇੱਕ ਦੋ ਵਰਸਿਸ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਮਰਕਸ 12 ਦੀ ਆਪਾਂ ਜਦੋਂ 41, 42, 43, 46 ਇਹ ਆਇਤਾਂ ਪੜ੍ਹਦੇ ਹਾਂ ਤੇ ਇੱਥੇ ਲਿਖਿਆ ਵਿਧਵਾ ਦਾ ਦਾਨ। ਹਾਲੇਲੂਇਆ। ਵਿਧਵਾ ਆਲਰੇਡੀ ਜੋ ਵਿਧਵਾ ਹੈ ਔਰ ਉੱਥੇ ਲਿਖਿਆ ਵਿਧਵਾ ਦਾ ਦਾਨ। ਉਹ ਇੱਕ ਕੰਗਾਲ ਵਿਧਵਾ ਸੀ। ਬਾਈਬਲ ਦੱਸਦੀ ਹੈ ਕਿ ਉਹ ਕੰਗਾਲ ਵਿਧਵਾ ਸੀ। ਪਰਮੇਸ਼ਵਰ ਬੈਠੇ ਹੋਏ ਸੀ ਔਰ ਦੇਖ ਰਹੇ ਸੀ ਕਿ ਹੈਕਲ ਦੇ ਵਿੱਚ ਕਿੱਦਾਂ ਲੋਕ ਆ ਰਹੇ, ਕਿੱਦਾਂ ਆਪਣੀ offering ਨੂੰ ਦੇ ਰਹੇ ਨੇ, ਆਪਣੀ 10% ਨੂੰ ਦੇ ਰਹੇ ਨੇ। ਔਰ ਹਰ ਇੱਕ ਨੇ ਜਿਨ੍ਹਾਂ ਨੇ ਦਾਨ ਦਿੱਤਾ, ਕਈਆਂ ਨੇ ਬਹੁਤ ਜ਼ਿਆਦਾ ਦਿੱਤਾ। ਔਰ ਜਦ ਇੱਕ ਕੰਗਾਲ ਵਿਧਵਾ ਆਈ, ਉਹਦੇ ਕੋਲ ਦੋ ਦਮੜੀਆਂ ਸੀ, ਉਹਨੇ ਉਹੀ ਪਾ ਦਿੱਤੀਆਂ। ਔਰ ਪਰਮੇਸ਼ਵਰ ਨੇ ਆਪਦੇ ਚੇਲਿਆਂ ਨੂੰ ਕਿਹਾ ਕਿ ਸਭ ਤੋਂ ਜ਼ਿਆਦਾ ਇਸ ਕੰਗਾਲ ਵਿਧਵਾ ਨੇ ਪਾਇਆ, ਕਿਉਂਕਿ ਜਿਨ੍ਹਾਂ ਨੇ ਵੀ ਦਾਨ ਪਾਇਆ ਉਹਨਾਂ ਨੇ ਆਪਦੇ ਕੋਲ ਕੁਛ ਬਚਾ ਕੇ, ਕੁਛ ਰੱਖ ਕੇ ਫਿਰ ਪਾਇਆ। ਇਹਦੇ ਕੋਲ ਜੋ ਹੈਗਾ ਸੀ ਉਹੀ ਪਾ ਦਿੱਤਾ। ਹਾਲੇਲੂਇਆ। ਇਹ ਕਿੰਨੀ ਵੱਡੀ ਗੱਲ ਹੈ ਕਿ ਸਾਡੇ ਕੋਲ ਇੱਕ ਕੰਗਾਲ ਹੈ, ਇੱਕ ਵਿਧਵਾ ਹੈ, ਉਹਨੂੰ ਪਤਾ ਨਹੀਂ ਹੈ ਕਿ ਉਸ ਤੋਂ ਬਾਅਦ 'ਚੋਂ ਉਹਨੇ ਆਪਦਾ ਘਰ ਕਿੱਥੋਂ ਚਲਾਉਣਾ, ਉਹਨੇ ਖਾਣਾ ਕਿੱਥੋਂ ਖਾਣਾ, ਉਹਨੂੰ ਕੁਛ ਨਹੀਂ ਪਤਾ, ਪਰ ਉਹਦੇ ਕੋਲ ਜੋ ਸੀ ਉਹਨੇ ਉਹ ਵੀ ਪਰਮੇਸ਼ਰ ਨੂੰ ਦੇ ਦਿੱਤਾ। ਹਾਲੇਲੂਇਆ। ਔਰ ਇਸ ਤੋਂ ਬਾਅਦ 'ਚੋਂ ਮੇਰਾ ਵਿਸ਼ਵਾਸ ਹੈ ਕਿ ਇਹ ਕੰਗਾਲ ਨਹੀਂ ਰਹੀ ਹੋਏਗੀ। ਹਾਲੇਲੂਇਆ। ਪਰਮੇਸ਼ਰ ਨੇ ਇਹਨੂੰ ਬਹੁਤ ਚੀਜ਼ਾਂ ਤੇ ਮਾਤਬਰ ਬਹੁਤ ਚੀਜ਼ਾਂ ਇਹਨੂੰ ਦਿੱਤੀਆਂ ਹੋਣਗੀਆਂ। Hallelujah, hallelujah. ਗੱਲ ਇਹ ਕਿ ਅਸੀਂ ਆਪਣੀ ਘਟੀ ਦੇ ਵਿੱਚ ਨਹੀਂ ਬੋਣਾ ਚਾਹੁੰਦੇ। ਅਸੀਂ ਵੱਢਣਾ ਚਾਹੁੰਦੇ ਹਾਂ ਪਰ ਘਟੀ ਦੇ ਵਿੱਚ ਬੋਣਾ ਨਹੀਂ ਚਾਹੁੰਦੇ। ਜਿੰਨੀ ਦੇਰ ਤੁਸੀਂ ਬੋਓਗੇ ਨਹੀਂ, ਤੁਸੀਂ ਵੱਢ ਨਹੀਂ ਸਕਦੇ। ਇੱਕ ਹੋਰ ਵਰਸਿਸ ਨੂੰ ਮੈਂ, ਕਈ ਲੋਕ ਇਹ ਕਹਿੰਦੇ ਨੇ ਕਿ ਨਵੇਂ ਨਿਯਮ ਦੇ ਵਿੱਚ ਦਸਵੰਧ ਦੇ ਬਾਰੇ ਲਿਖਿਆ ਨਹੀਂ ਹੈ। ਬਹੁਤ ਕੁਛ ਲਿਖਿਆ ਹੋਇਆ ਹੈ। ਹਾਲੇਲੂਇਆ। ਅਗਰ ਅਸੀਂ ਸਪਿਰਿਟ 'ਚ ਹੋ ਕੇ ਧਿਆਨ ਨਾਲ ਪੜ੍ਹੀਏ ਤਾਂ ਬਹੁਤ ਕੁਛ ਲਿਖਿਆ ਹੈ ਕਿ ਲੋਕਾਂ ਨੇ ਆਪਣੇ ਘਰ ਵੇਚ ਕੇ ਪੈਸਾ ਰਸੂਲਾਂ ਦੇ ਪੈਰਾਂ 'ਚ ਰੱਖ ਦਿੱਤਾ ਕਿ ਪਰਮੇਸ਼ਰ ਦੇ ਕੰਮਾਂ ਵਾਸਤੇ ਇਸਤੇਮਾਲ ਕਰੋ। ਹਾਲੇਲੂਇਆ। ਮੈਂ ਇੱਕ ਐਦਾਂ ਦੀ ਯਕੂਬ ਇੱਕ ਦਰਸ਼ਨ ਦੇਖਦਾ। ਹਾਲੇਲੂਇਆ। ਉਸ ਚੀਜ਼ ਦੇ ਬਾਰੇ ਗੱਲ ਕਰਨਾ ਚਾਹੁੰਦੇ ਹਾਂ। ਉਤਪਤ 28 ਦੀ 12 ਵਿੱਚ ਲਿਖਿਆ, ਅਤੇ ਇੱਕ ਸੁਪਨਾ ਵੇਖਿਆ ਅਤੇ ਵੇਖੋ ਪੌੜੀ ਧਰਤੀ ਉੱਤੇ ਰੱਖੀ ਹੋਈ ਸੀ ਅਤੇ ਉਸ ਦੀ ਚੋਟੀ ਆਕਾਸ਼ ਤੀਕ ਸੀ ਅਤੇ ਵੇਖੋ ਪਰਮੇਸ਼ਵਰ ਦੇ ਦੂਤ ਉਹਦੇ ਉੱਤੇ ਚੜ੍ਹਦੇ ਉਤਰਦੇ ਸਨ। ਹਾਲੇਲੂਇਆ। ਯਕੂਬ ਇੱਕ ਜਗ੍ਹਾ ਪੈਂਦਾ ਹੈ ਔਰ ਇੱਕ ਪੱਥਰ ਦਾ ਇੱਦਾਂ ਸਰ੍ਹਾਣਾ ਲਾ ਕੇ ਸੌਂ ਜਾਂਦਾ ਹੈ ਔਰ ਉਹਦੇ ਵਿੱਚ ਕੀ ਸੁਪਨਾ ਦੇਖਦਾ ਹੈ ਕਿ ਇੱਕ ਪੌੜੀ ਹੈ ਜੋ ਧਰਤੀ ਤੋਂ ਲੈ ਕੇ ਆਕਾਸ਼ ਤੀਕਰ ਲੱਗੀ ਹੋਈ ਹੈ। ਔਰ ਕੀ ਸੁਪਨਾ ਦੇਖ ਰਿਹਾ ਹੈ ਕਿ ਉਹਦੀ ਚੋਟੀ ਆਕਾਸ਼ ਤੀਕ ਹੈ ਅਤੇ ਵੇਖੋ ਪਰਮੇਸ਼ਵਰ ਦੇ ਦੂਤ ਉਹਦੇ ਉੱਤੋਂ ਚੜ੍ਹਦੇ ਉਤਰਦੇ ਨੇ। ਹਾਲੇਲੂਇਆ। ਉਹਦੇ ਉੱਤੋਂ ਪਰਮੇਸ਼ਵਰ ਦੇ ਦੂਤ ਚੜ੍ਹਦੇ ਉਤਰਦੇ ਨੇ। ਅੱਗੋਂ 13 'ਚ ਲਿਖਿਆ, ਵੇਖੋ ਯਹੋਵਾ ਉਹਦੇ ਕੋਲ ਖਲੋਤਾ ਸੀ ਅਤੇ ਉਹ ਆਖਿਆ, ਹਾਲੇਲੂਇਆ। ਪਰਮੇਸ਼ਵਰ ਯਹੋਵਾ ਪਰਮੇਸ਼ਵਰ ਉਸ ਪੌੜੀ ਦੇ ਕੋਲ ਉੱਥੇ ਕੋਲ ਖੜਾ ਹੋਇਆ, ਇੱਕ ਪੌੜੀ ਲੱਗੀ ਹੋਈ ਹੈ ਔਰ ਉਹਦੇ ਜਿਹੜੇ ਦੂਤ ਨੇ ਉਹ ਨੀਚੇ ਉਤਰਦੇ ਪਏ ਨੇ ਔਰ ਉੱਪਰ ਜਾ ਰਹੇ ਨੇ। ਹਾਲੇਲੂਇਆ। ਜਦੋਂ ਇਹ ਸੁਪਨਾ ਦੇਖਦਾ, ਉੱਠ ਕੇ ਉਹ ਪਰਮੇਸ਼ਵਰ ਨਾਲ ਇੱਕ ਵਾਅਦਾ ਕਰਦਾ। ਉਹਨੇ ਕੀ ਇੱਦਾਂ ਦਾ ਇਹ ਸੁਪਨੇ ਵਿੱਚ ਦੇਖ ਲਿਆ ਕਿ ਉੱਠਦੇ ਨਾਲ ਹੀ ਉਹ ਪ੍ਰੇਅਰ ਕਰਨ ਲੱਗ ਪਿਆ, ਪਰਮੇਸ਼ਰ ਨਾਲ ਵਾਅਦਾ ਕਰਨ ਲੱਗ ਪਿਆ। ਜਦੋਂ ਆਪਾਂ ਯਕੂਬ 28 ਦੀ 22 ਚ ਦੇਖਦੇ ਹਾਂ, ਅਤੇ ਇਹ ਪੱਥਰ ਜਿਸ ਨੂੰ ਮੈਂ ਥੰਮ ਖੜਾ ਕੀਤਾ ਪਰਮੇਸ਼ਰ ਦਾ ਘਰ ਹੋਵੇਗਾ ਅਤੇ ਸਾਰੀਆਂ ਚੀਜ਼ਾਂ ਦਾ ਜੋ ਮੈਂ ਤੈਨੂੰ ਦੇਵਾਂਗਾ ਮੈਂ ਜ਼ਰੂਰ ਤੈਨੂੰ ਦਸਵੰਧ ਦਿਆਂਗਾ। ਹਾਲੇਲੂਇਆ।
ਲਿਖਿਆ ਕਿ ਉੱਠਦੇ ਨਾਲ ਹੀ ਜਦੋਂ ਯਾਕੂਬ ਦੀ ਅੱਖ ਖੁੱਲੀ, ਉਹਨੇ ਦਰਸ਼ਨ ਦੇਖਿਆ, ਉਹਦੀ ਅੱਖ ਖੁੱਲੀ, ਉਹ ਉੱਠਦੇ ਨਾਲ ਹੀ ਉਹ ਪ੍ਰੇਅਰ ਦੇ ਵਿੱਚ ਇਹ ਵਾਅਦਾ ਕਰ ਰਿਹਾ ਕਿ ਪਰਮੇਸ਼ਵਰ, ਸਾਰੀਆਂ ਚੀਜ਼ਾਂ ਦਾ ਜੋ ਵੀ ਤੂੰ ਮੈਨੂੰ ਦੇਵੇਂਗਾ, ਮੈਂ ਦਸਵੰਧ ਦੇਵਾਂਗਾ। ਹਾਲੇਲੂਇਆ। ਉਹ ਜੋ ਦੂਤ ਉਤਰਦੇ ਸੀ, ਉੱਪਰ ਚੜ੍ਹਦੇ ਸੀ, ਉਹ ਦਸਵੰਧ ਇੱਕ ਭੇਟ ਦੇ ਰੂਪ 'ਚ, ਜੋ ਤੁਸੀਂ ਆਪਣਾ ਦਸਵੰਧ ਚਰਚ ਦੇ ਵਿੱਚ ਦਿੰਦੇ ਹੋ, ਉਹ ਉਸ ਦਸਵੰਧ ਨੂੰ ਭੇਟ ਦੇ ਰੂਪ ਵਿੱਚ ਉੱਪਰ ਲੈ ਕੇ ਜਾਂਦੇ ਸੀ ਔਰ ਉੱਪਰੋਂ ਆਸ਼ੀਸ਼ਾਂ, ਬਰਕਤਾਂ ਦੂਤ ਨੀਚੇ ਲੈ ਕੇ ਆ ਰਹੇ ਸੀ। hallelujah. ਬਾਈਬਲ 'ਚ ਲਿਖਿਆ, ਸਾਰੇ ਦਸਵੰਧ ਮੇਰੇ ਮੋਦੀ ਖਾਨੇ ਵਿੱਚ ਲੈ ਕੇ ਆਓ। ਹਾਲੇਲੂਇਆ। ਯਕੂਬ ਉੱਠਦੇ ਨਾਲ ਹੀ ਇਹ ਦਰਸ਼ਨ ਨੂੰ ਦੇਖਦਾ ਹੈ ਔਰ ਵਾਅਦਾ ਕਰਦਾ ਹੈ ਕਿ ਪਰਮੇਸ਼ਵਰ, ਮੈਂ ਆਪਣਾ ਦਸਵੰਧ ਦਾਂਗਾ, ਆਪਣੀ ਸਾਰੀ ਕਮਾਈ ਦਾ, ਹਰ ਇੱਕ ਚੀਜ਼ ਦਾ ਮੈਂ 10% ਦਾਂਗਾ। ਹਾਲੇਲੂਇਆ। ਕੀ ਅਸੀਂ ਇਹ ਪਰਮੇਸ਼ਵਰ ਸਾਡੇ ਕੋਲ ਸਿਰਫ 10% ਮੰਗ ਰਿਹਾ ਹੈ। ਹਾਲੇਲੂਇਆ। ਉਹ ਵੀ ਪਰਮੇਸ਼ਵਰ ਦੇ ਕੰਮਾਂ ਦੇ ਵਾਸਤੇ। ਕਿ ਅਗਰ ਅਸੀਂ 10% ਵੀ ਨਹੀਂ ਦੇ ਰਹੇ ਤਾਂ ਅਸੀਂ ਬਹੁਤ ਵੱਡੀ ਇੱਕ ਗਲਤੀ ਕਰ ਰਹੇ ਹਾਂ ਔਰ ਸਾਡੀ ਇੱਕ ਪੈਸੇ ਵਾਲੀ ਥੈਲੀ 'ਚ ਛੇਕ ਹੋ ਜਾਏਗਾ। ਉਸ ਛੇਕ ਨੂੰ ਬੰਦ ਕਰਨ ਵਾਸਤੇ ਸਾਨੂੰ ਦਸਵੰਧ ਦੇਣਾ ਪਏਗਾ। ਹਾਲੇਲੂਇਆ। ਪਰਮੇਸ਼ਵਰ ਆਪਣੇ ਕੰਮ ਕਿਸੇ ਵੀ ਤਰੀਕੇ ਨਾਲ ਕਰ ਸਕਦਾ ਹੈ, ਕਿਸੇ ਵੀ ਤਰੀਕੇ ਨਾਲ ਕਰ ਸਕਦਾ ਹੈ, ਪਰ ਅਸੀਂ ਇਹ ਸ਼ੋਅ ਕਰਾਉਣਾ ਹੈ ਕਿ ਪਰਮੇਸ਼ਵਰ, ਸਾਨੂੰ ਪੈਸੇ ਨਾਲ ਪਿਆਰ ਨਹੀਂ ਹੈ, ਸਾਨੂੰ ਤੇਰੇ ਨਾਲ ਪਿਆਰ ਹੈ। ਸਾਨੂੰ ਪੈਸੇ ਨਾਲ ਨਹੀਂ ਪਿਆਰ, ਸਾਨੂੰ ਸਭ ਤੋਂ ਜ਼ਿਆਦਾ ਅਸੀਂ ਪਿਆਰ ਤੇਰੇ ਨਾਲ ਕਰਦੇ ਹਾਂ। ਹਾਲੇਲੂਇਆ। ਇਹ ਪੈਸੇ ਦੇ ਕੇ ਅਸੀਂ ਇਹ ਚੀਜ਼ ਨੂੰ ਸ਼ੋਅ ਕਰਾਉਣਾ ਹੈ। ਜਿਹੜਾ ਇਨਸਾਨ ਕੰਜੂਸ ਹੈ, ਪੈਸੇ ਦਾ ਲੋਭੀ ਹੈ, ਕੰਜੂਸ ਹੈ, ਪਰਮੇਸ਼ਰ ਉਹਨੂੰ ਕਦੀ ਇਸਤੇਮਾਲ ਨਹੀਂ ਕਰ ਸਕਦਾ। ਹਾਲੇਲੂਇਆ। ਉਹ ਜ਼ਿਆਦਾ ਅੱਗੇ ਨਹੀਂ ਵੱਧ ਸਕਦਾ। ਪੈਸੇ ਦੇ ਕੰਜੂਸ ਨਹੀਂ ਬਣਨਾ, ਪੈਸੇ ਦੇ ਲੋਭੀ ਨਹੀਂ ਬਣਨਾ। ਪੈਸਾ ਇੱਕ ਪੈਸੇ ਨੂੰ ਹਥਿਆਰ ਬਣਾ ਕੇ ਪਰਮੇਸ਼ਵਰ ਵਾਸਤੇ ਇਸਤੇਮਾਲ ਕਰੋ। ਹਾਲੇਲੂਇਆ। ਪਰਮੇਸ਼ਵਰ ਕਹਿੰਦਾ ਕਿ ਤੂੰ ਕਰਜ਼ ਕਦੀ ਵੀ ਲਏਗਾ ਨਹੀਂ, ਦੇਂਗਾ। ਹਾਲੇਲੂਇਆ। ਤੂੰ ਹੈਲਪ ਕਰੇਗਾ ਲੋਕਾਂ ਦੀ, ਪਰ ਤੂੰ ਕਦੀ ਕਰਜ਼ ਲਏਗਾ ਨਹੀਂ। ਮੈਂ ਤੈਨੂੰ ਪੂੰਛ ਨਹੀਂ, ਤੈਨੂੰ ਮੈਂ ਸਿਰ ਬਣਾਵਾਂਗਾ, ਮੈਂ ਤੈਨੂੰ ਬਰਕਤਾਂ ਤੇ ਬਰਕਤਾਂ ਦਾਂਗੇ। ਬਹੁਤ ਵਾਅਦੇ ਨੇ, ਇਹ ਉਦੋਂ ਪੂਰੇ ਹੋਣਗੇ ਜਦੋਂ ਅਸੀਂ ਆਪਣੀ ਜ਼ਿੰਦਗੀ 'ਚ ਦਸਵੰਧ ਦੇਵਾਂਗੇ। ਹਾਲੇਲੂਇਆ। ਉਹੀ ਗੱਲ ਹੈ ਕਿ ਵੱਢਣਾ ਹਰ ਕੋਈ ਚਾਹੁੰਦਾ ਹੈ, ਪਰ ਬੋਣਾ ਕੋਈ ਨਹੀਂ ਚਾਹੁੰਦਾ। ਹਾਲੇਲੂਇਆ। ਜਿੰਨੀ ਦੇਰ ਅਸੀਂ ਬੋਵਾਂਗੇ ਨਹੀਂ, 6 ਪ੍ਰਕਾਰ ਦੀਆਂ ਚੀਜ਼ਾਂ ਨੇ ਬਾਈਬਲ ਦੇ ਵਿੱਚ: ਦਾਨ, ਦਸਵੰਧ, ਚੰਦਾ, ਭੇਟ, ਸੰਤਾਂ ਦੀਆਂ ਲੋੜਾਂ, ਬੀਜ। 6 ਪ੍ਰਕਾਰ ਦੀਆਂ ਚੀਜ਼ਾਂ ਬਾਈਬਲ ਦੇ ਵਿੱਚ ਲਿਖੀਆਂ ਨੇ। ਹਾਲੇਲੂਇਆ। ਅਗਰ ਅਸੀਂ, ਜਦੋਂ ਮੇਰੀ 2000 ਪੇ ਸੀ, ਮੈਂ ਉਦੋਂ 200 ਬੋਂਦਾ ਸੀ ਔਰ ਮੈਨੂੰ 200 ਬੋਣਾ ਉਦੋਂ ਥੋੜ੍ਹਾ ਜਿਹਾ ਔਖਾ ਲੱਗਦਾ ਸੀ, ਪਰ ਮੈਂ 2000 ਸੀ, ਮੈਂ ਕਿਹਾ ਮੇਰੇ ਕੋਲ ਹੁੰਦਾ 2000 ਸੀ, ਉਹਦੇ ਵਿੱਚ 200 ਬੋਣਾ ਮੈਨੂੰ ਬਹੁਤ ਔਖਾ ਲੱਗਦਾ ਸੀ। ਮੈਂ ਘਟੀ ਦੇ ਵਿੱਚ ਬੋਂਦਾ ਰਿਹਾ। ਅੱਜ ਮੈਨੂੰ ਬਹੁਤ ਜ਼ਿਆਦਾ ਬੋਣ ਲੱਗੇ ਵੀ ਮੈਨੂੰ ਕੋਈ ਮੇਰੇ ਦਿਲ ਨੂੰ ਕੁਛ ਨਹੀਂ ਹੁੰਦਾ। ਹਾਲੇਲੂਇਆ।
hallelujah. ਅਗਰ ਅਸੀਂ 10% ਨਹੀਂ ਦੇ ਸਕਦੇ, ਤੁਸੀਂ ਆਪਣੀ ਜ਼ਿੰਦਗੀ 'ਚ ਵੱਡੀਆਂ ਚੀਜ਼ਾਂ ਨੂੰ ਕਦੀ ਨਹੀਂ ਦੇਖ ਸਕਦੇ। ਤੁਸੀਂ ਵੱਡੀ ਬਰਕਤ, ਹਾਂ, ਤੁਸੀਂ ਕਹੋਗੇ ਮੇਰੇ ਕੋਲ ਇੰਨੇ ਪੈਸੇ ਨੇ, ਮੈਂ ਇੱਦਾਂ ਕਰ ਰਿਹਾ, ਮੇਰੇ ਕੋਲ ਆਹ ਗੱਡੀ, ਮੈਂ ਖਾ ਰਿਹਾ, ਇਹ ਉਹ। ਪਰਮੇਸ਼ਵਰ ਨੇ ਜੋ ਤੁਹਾਡੇ ਵਾਸਤੇ ਸੋਚਿਆ ਹੈ, ਬਹੁਤ ਵੱਡੀਆਂ ਚੀਜ਼ਾਂ ਜੋ ਤੁਸੀਂ ਸੋਚੀਆਂ ਵੀ ਨਹੀਂ, ਪਰਮੇਸ਼ਵਰ ਨੇ ਜੋ ਤੁਹਾਡੇ ਵਾਸਤੇ ਰੱਖੀਆਂ ਨੇ, ਉਹ ਉਹਨਾਂ ਚੀਜ਼ਾਂ ਨੂੰ ਤੁਸੀਂ ਨਹੀਂ ਲੈ ਸਕਦੇ ਜਿੰਨੀ ਦੇਰ ਤੁਸੀਂ 10% ਨਹੀਂ ਦਿਓਗੇ, ਜਿੰਨੀ ਦੇਰ ਤੁਸੀਂ ਸੰਤਾਂ ਦੇ ਲੋੜਾਂ ਦੇ ਸਾਂਝੀ ਨਹੀਂ ਬਣੋਗੇ। ਕਦੀ ਜਾ ਕੇ ਪੁੱਛਿਆ ਆਪਣੇ ਪਾਸਟਰ ਨੂੰ ਕਿ ਪਾਸਟਰ ਜੀ, ਸਾਨੂੰ ਦੱਸੋ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ? ਹਾਲੇਲੂਇਆ। ਘਟੀ 'ਚ ਜਾ ਕੇ ਬੋਵੋ, ਘਟੀ 'ਚ। ਜੇ ਤੁਸੀਂ ਘਟੀ 'ਚ ਨਹੀਂ ਬੋ ਸਕਦੇ, ਤੁਸੀਂ ਇਹ ਕਹਿੰਦੇ ਪਰਮੇਸ਼ਵਰ ਬਸ ਆਹ ਕੰਮ ਕਲੀਅਰ ਹੋ ਜੇ, ਇਸ ਤੋਂ ਬਾਅਦ 'ਚੋਂ ਜਾ ਕੇ ਮੈਂ, ਇਸ ਤੋਂ ਬਾਅਦ 'ਚੋਂ ਮੈਂ ਦਸਵੰਧ ਦਾਂਗਾ। ਉਹ ਉਨੀ ਤੇ ਤੁਹਾਡੀਆਂ ਕੋਈ ਹੋਰ ਲੋੜਾਂ ਆ ਜਾਣਗੀਆਂ। ਫਿਰ ਤੁਸੀਂ ਅੱਗੇ ਜਾ ਕੇ ਕਹੋਗੇ ਪਰਮੇਸ਼ਵਰ ਬਸ ਆਹ ਕਲੀਅਰ ਹੋ ਜੇ, ਇਸ ਤੋਂ ਬਾਅਦ 'ਚੋਂ ਮੈਂ ਇੱਦਾਂ ਕਰਾਂਗਾ। ਫਿਰ ਤੁਹਾਡੇ ਅੱਗੇ ਕੋਈ ਹੋਰ ਲੋੜਾਂ ਆ ਜਾਣਗੀਆਂ। ਲੋੜਾਂ ਨਹੀਂ ਪੂਰੀਆਂ ਹੋਣਗੀਆਂ, ਤੁਸੀਂ ਲੋੜਾਂ ਅੱਗੇ ਦੀ ਅੱਗੇ ਵੱਧਦੀਆਂ ਜਾਣਗੀਆਂ। ਤੁਸੀਂ ਆਪਣਾ 10% ਕੱਢਣਾ ਸ਼ੁਰੂ ਕਰੋ, ਫਿਰ ਜਮ੍ਹਾਂ ਹੋਣਾ ਸ਼ੁਰੂ ਹੋਏਗਾ। ਹਾਲੇਲੂਇਆ। ਫਿਰ ਉਹ ਦੂਤ ਬਰਕਤਾਂ ਲੈ ਲੈ ਕੇ ਤੁਹਾਡੇ ਕੋਲ ਆਉਣਗੇ। ਹਾਲੇਲੂਇਆ। ਤੁਸੀਂ ਸਵੇਰੇ ਉੱਠੋਗੇ, ਰਾਤ ਨੂੰ ਸੁਪਨਿਆਂ ਵਿੱਚ ਪਰਮੇਸ਼ਵਰ ਤੁਹਾਨੂੰ ਬਰਕਤਾਂ ਦੇਵੇਗਾ। ਤੁਸੀਂ ਸਵੇਰੇ ਉੱਠੋਗੇ, ਵੱਡੀਆਂ ਆਸ਼ੀਸ਼ਾਂ ਨੂੰ ਪ੍ਰਾਪਤ ਕਰੋਗੇ। ਹਾਲੇਲੂਇਆ। ਅਗਰ ਡੇਲੀ ਪ੍ਰਾਰਥਨਾ ਕਰੋ, ਵਚਨ ਪੜ੍ਹੋ, ਫਾਸਟਿੰਗ ਕਰੋ, ਪਵਿੱਤਰਤਾਈ 'ਚ ਚੱਲੋ, ਦਸਵੰਧ ਦੇਵੋ। ਹਾਲੇਲੂਇਆ। ਇੱਕ ਕੁਰਸੀ ਦੀਆਂ ਚਾਰ ਲੱਤਾਂ ਨੇ: ਪ੍ਰਾਰਥਨਾ, ਫਾਸਟਿੰਗ, ਵਚਨ, ਦਸਵੰਧ, ਉੱਪਰ ਬੈਠਣਾ ਕਿ ਹਜ਼ੂਰੀ, ਸੰਗਤੀ। ਹਾਲੇਲੂਇਆ। ਇਹ ਪੰਜ ਚੀਜ਼ਾਂ ਨੇ ਨਾ ਜਿਹਦੀ ਜ਼ਿੰਦਗੀ ਦੇ ਵਿੱਚ, ਉਹ ਬਹੁਤ ਅੱਗੇ ਜਾਏਗਾ, ਬਹੁਤ ਜ਼ਿਆਦਾ ਅੱਗੇ ਜਾਏਗਾ, ਬਹੁਤ ਜ਼ਿਆਦਾ ਵੱਡੀਆਂ ਬਰਕਤਾਂ ਨੂੰ ਦੇਖੇਗਾ। ਇੱਕ ਕੁਰਸੀ ਹੈ, ਉਹਦੀਆਂ ਚਾਰ ਲੱਤਾਂ ਨੇ: ਪ੍ਰਾਰਥਨਾ, ਫਾਸਟਿੰਗ, ਵਚਨ, ਦਸਵੰਧ ਔਰ ਮੇਨ ਉੱਪਰ ਬੈਠਣ ਵਾਸਤੇ ਸੰਗਤੀ। ਜਿਹਦੇ ਕੋਲੇ ਪੰਜ ਚੀਜ਼ਾਂ ਨੇ, ਪਰਮੇਸ਼ਰ ਉਹ ਪੰਜ ਚੀਜ਼ਾਂ ਨੂੰ ਕਰ ਰਿਹਾ, ਪਰਮੇਸ਼ਰ ਉਹਨੂੰ ਬਹੁਤ ਵੱਡੀਆਂ ਬਰਕਤਾਂ ਦੇਗਾ, ਬਹੁਤ ਵੱਡੀਆਂ ਵੱਡੀਆਂ ਜਗ੍ਹਾ 'ਤੇ ਬਿਠਾਵੇਗਾ। ਤੁਸੀਂ ਕਰਜ਼ ਲੈਣ ਵਾਲੇ ਨਹੀਂ, ਦੇਣ ਵਾਲੇ ਹੋਵੋਗੇ। ਤੁਸੀਂ ਪੂੰਛ ਨਹੀਂ ਬਣੋਗੇ, ਤੁਸੀਂ ਸਿਰ ਬਣਾਏ ਜਾਓਗੇ। ਹਾਲੇਲੂਇਆ। ਅੱਜ ਦਾ ਵਚਨ, ਇਹ ਵਚਨ, ਅੱਜ ਦਾ ਵਚਨ ਜਿਹੜੇ ਵੀ ਲੋਕ ਸੁਣਨ, ਤੁਹਾਡੀ ਜ਼ਿੰਦਗੀਆਂ 'ਤੇ ਕੰਮ ਕਰੇ, 100 ਗੁਣਾ ਫਲ ਲੈ ਕੇ ਆਏ। ਆਪਣੇ ਦਸਵੰਧਾਂ ਨੂੰ ਪਰਮੇਸ਼ਵਰ ਦੇ ਮੋਦੀ ਖਾਨੇ ਵਿੱਚ ਪਹੁੰਚਾਓ। ਹਾਲੇਲੂਇਆ। ਤਾਂ ਜੋ ਪਰਮੇਸ਼ਵਰ ਦਾ ਕੰਮ ਹੋਵੇ, ਪਰਮੇਸ਼ਵਰ ਦਾ ਪ੍ਰਚਾਰ ਫੈਲੇ ਔਰ ਉਹ ਪੈਸਿਆਂ ਨਾਲ ਵੱਡੀਆਂ ਬੰਦਗੀਆਂ ਹੋਣ, ਕਰੂਸਡ ਹੋਣ। ਉੱਥੇ ਜਿਹੜੇ ਵੀ ਲੋਕ ਬਚਣਗੇ, ਉਹਨਾਂ ਹਰੇਕ ਚੀਜ਼ ਦਾ ਕ੍ਰੈਡਿਟ ਤੁਹਾਨੂੰ ਮਿਲੇਗਾ। ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇਗਾ। ਹਾਲੇਲੂਇਆ। ਅੱਜ ਦਾ ਵਚਨ ਤੁਹਾਡੇ ਸਭ ਦੀਆਂ ਜ਼ਿੰਦਗੀਆਂ 100 ਗੁਣਾ ਫਲ ਲੈ ਕੇ ਆਏ। ਮੇਰੇ ਲਈ ਵੀ ਪ੍ਰਾਰਥਨਾ ਕਰੋ, ਪਰਮੇਸ਼ਵਰ ਹੋਰ ਜ਼ਿਆਦਾ ਪਰਮੇਸ਼ਵਰ ਅੱਗੇ ਵਧਾਏ, ਆਪਣੀ ਮਹਿਮਾ ਲਈ ਇਸਤੇਮਾਲ ਕਰੇ। ਆਮੀਨ। Thank you Jesus.